ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਤੁਹਾਡੀ ਸਟੱਡੀ? I hope ਤੁਸੀਂ ਬਹੁਤ ਵਧੀਆ ਹੋਵੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰਦੇ ਪਏ ਹੋਣਗੇ। ਤੇ ਅੱਜ ਆਪਣੀ ਕਲਾਸ ਦੀ ਬਹੁਤ ਤਿੰਨ ਚਾਰ ਦਿਨ ਹੋ ਚੁੱਕੇ ਨੇ ਹਨਾ ਜੇ ਨਹੀਂ ਆਈ ਕਲਾਸ ਦੀ, ਪਰ ਇੱਦਾਂ ਨਾ ਸੋਚੋ ਵੀ ਕਲਾਸ ਨਹੀਂ ਆਊਗੀ, ਕਲਾਸ ਜ਼ਰੂਰ ਆਊਗੀ, ਠੀਕ ਹੈ। ਥੋੜ੍ਹਾ ਜਿਹਾ ਪ੍ਰੋਬਲਮ ਹੋ ਜਾਂਦੀ ਹੈ ਹਨਾ, ਭਾਵੇਂ ਘਰ ਚ ਲਾ ਲਓ ਭਾਵੇਂ ਉੱਦਾਂ ਲਾ ਲਓ, ਵੀ ਮੇਰੇ ਕੋਲ ਮਟੀਰੀਅਲ ਹੀ ਮੁੱਕ ਜਾਂਦਾ, ਜਿੱਦਾਂ ਕਦੇ ਮਾਰਕਰ ਖਰਾਬ ਹੋ ਜਾਂਦਾ। ਵੀਡੀਓ ਮੈਂ ਦੋ ਤਿੰਨ ਦਿਨ ਬਣਾਈ ਹੈਗੀ ਆ, ਬਟ ਕੀ ਹੁੰਦਾ ਸੀ ਵਿੱਚ ਰੋਕਣੀ ਪੈ ਜਾਂਦੀ ਸੀ, ਠੀਕ ਹੈ, ਤੇ ਕੁਛ ਮਜਬੂਰੀ ਕਰਕੇ ਹੀ ਹੋਇਆ, ਇੱਦਾਂ ਨਹੀਂ ਰੋਕੀ ਸੀ ਮੈਂ। ਤੇ ਹੁਣ ਆਪਣੀ ਮੁਹਾਵਰੇ ਦੀ ਸੋਲ੍ਹਵੀਂ ਕਲਾਸ ਚੱਲਦੀ ਪਈ ਹੈ ਜੀ, ਤੇ ਆਪਣਾ ਫਸਟ ਮੁਹਾਵਰਾ ਆਪਾਂ ਸਟਾਰਟ ਕਰਦੇ ਹਾਂ। ਤੱਤੀ ਵਾ ਨਾ ਲੱਗਣ ਦੇਣੀ, ਰੱਤੀ ਭਰ ਤਕਲੀਫ ਨਾ ਹੋਣ ਦੇਣੀ, ਠੀਕ ਹੈ। ਜਿੱਦਾਂ ਮੰਨ ਲਓ ਆਪਾਂ ਕੋਈ ਆਪਾਂ ਐਗਜ਼ਾਮਪਲ ਲੈ ਸਕਦੇ ਹਾਂ, ਜਿੱਦਾਂ ਸਾਡੇ ਦਾਦਾ ਦਾਦੀ ਹੈਗੇ, ਠੀਕ ਹੈ, ਤੇ ਸਾਡੇ ਪੇਰੈਂਟਸ ਕੀ ਕਹਿੰਦੇ ਨੇ ਵੀ ਦੇਖੋ ਇਹਨਾਂ ਨੂੰ ਕੁਛ ਨਹੀਂ ਕਹਿਣਾ, ਠੀਕ ਹੈ। ਮਤਲਬ ਉਹ ਜਿਹੜੇ ਸਾਡੇ ਪੇਰੈਂਟਸ ਨੇ ਉਹ ਉਹਨਾਂ ਨੂੰ ਪ੍ਰੋਟੈਕਟ ਕਰਦੇ ਪਏ ਨੇ ਸਾਡੇ ਤੋਂ, ਵੀ ਆਹ ਬੱਚੇ ਨੇ, ਜਵਾਕ ਨੇ, ਵੀ ਆਹ ਮਤਲਬ ਗੁੱਸੇ 'ਚ ਜਿੱਦਾਂ ਕੁਝ ਬੋਲ ਦਿੰਦੇ ਨੇ ਉਹ, ਤੇ ਆਪਾਂ ਗੁੱਸੇ 'ਚ ਕੁਝ ਇੱਦਾਂ ਦਾ ਰਿਪਲਾਈ ਨਾ ਕਰਦੇ ਵੀ ਜਿਹੜਾ ਉਹਨਾਂ ਨੂੰ ਹਰਟ ਕਰਦੇ, ਹੈ ਨਾ। ਤੇ ਸਾਨੂੰ ਸਮਝਾਉਂਦੇ ਨੇ ਸਾਡੇ ਪੇਰੈਂਟਸ ਵੀ ਇੱਦਾਂ ਹੀ ਬੋਲਦੇ ਆ ਬਜ਼ੁਰਗ ਤਾਂ, ਹੈ ਨਾ, ਬਜ਼ੁਰਗਾਂ ਦਾ ਸੁਭਾਅ ਬੱਚਿਆਂ ਵਰਗਾ ਹੋ ਜਾਂਦਾ ਆ ਇੱਦਾਂ, ਠੀਕ ਹੈ। ਤਾਂ ਰੱਤੀ ਭਰ ਤਕਲੀਫ ਨਾ ਹੋਣ ਦੇਣੀ, ਵੀ ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਦੇ ਜਵਾਕ ਨੇ ਜਿਹੜੇ ਸਾਡੇ ਦਾਦਾ ਦਾਦੀ ਦੇ, ਉਹ ਉਹਨਾਂ ਨੂੰ ਪ੍ਰੋਟੈਕਟ ਕਰਦੇ ਪਏ ਨੇ, ਠੀਕ ਹੈ, ਇੱਦਾਂ ਹੋ ਗਿਆ। ਤੱਤੀ ਵਾ ਨਾ ਲੱਗਣੀ, ਕੋਈ ਦੁੱਖ ਤਕਲੀਫ ਨਾ ਹੋਣੀ। ਇੱਕ ਤਾਂ ਉਹਨਾਂ ਦੇ ਬੱਚਿਆਂ ਨੇ ਕੀਤਾ ਪ੍ਰੋਟੈਕਟ, ਇੱਕ ਰੱਬ ਹੀ ਪ੍ਰੋਟੈਕਟ ਕਰਦੇ ਪਏ ਨੇ, ਜਿੱਦਾਂ ਕੋਈ ਬਿਮਾਰੀ ਨਹੀਂ ਹੈਗੀ ਉਹਨਾਂ ਨੂੰ, ਠੀਕ ਹੈ, ਤੇ ਫੈਮਿਲੀ ਬਹੁਤ ਵਧੀਆ ਹੈਗੀ ਆ, ਹੱਸ ਜਿਹੜੇ ਹਾਸੇ ਮਜ਼ਾਕ ਹੈਗੇ ਫੈਮਿਲੀ 'ਚ, ਕੋਈ ਕਲੇਸ਼ ਨਹੀਂ ਹੈਗਾ, ਠੀਕ ਹੈ, ਉੱਦਾਂ ਵੀ ਕੋਈ ਦੁੱਖ ਤਕਲੀਫ ਹੈਗੀ ਨਹੀਂ। ਬੇਸ਼ੱਕ ਬੰਦੇ ਕੋਲ ਪੈਸਾ ਘੱਟ ਹੈਗਾ ਬਟ ਹੈਪੀ ਨੇ ਫੈਮਿਲੀ 'ਚ ਆਪਣੀ, ਠੀਕ ਹੈ, ਫੇਸ ਤੋਂ ਸਮਾਈਲ ਹੀ ਨਹੀਂ ਜਾ ਰਹੀ ਕਿਸੇ ਦੇ, ਇੱਦਾਂ। ਤਰਲੇ ਲੈਣੇ, ਆਪਣੀ ਗਰਜ ਪੂਰੀ ਕਰਨ ਲਈ ਬੜੇ ਹੱਥ ਪੈਰ ਮਾਰਨੇ। ਗਰਜ ਹੋ ਗਿਆ ਵਿਸ਼, ਜਿੱਦਾਂ ਸਾਡੀ ਕੋਈ ਵਿਸ਼ ਆ, ਆਪਾਂ ਉਹਨੂੰ ਪੂਰੀ ਕਰਨ ਲਈ ਮਤਲਬ ਬਹੁਤ ਜ਼ਿਆਦਾ ਹੱਥ ਪੈਰ ਮਾਰਤੇ, ਠੀਕ ਹੈ। ਜਿੱਦਾਂ ਆਪਾਂ ਐਗਜ਼ਾਮਪਲ ਲੈ ਸਕਦੇ ਹਾਂ, ਜਿੱਦਾਂ ਹੋਸਪਿਟਲ 'ਚ ਮੰਨ ਲਓ ਕੋਈ ਹੈਗੇ ਆ, ਠੀਕ ਹੈ, ਸਾਡੇ ਰਿਲੇਟਿਵ ਨੇ ਮੰਨ ਲਓ, ਤੇ ਉਹ ਹੈਗੇ ਐਡਮਿਟ, ਤੇ ਆਪਾਂ ਡਾਕਟਰਾਂ ਨੂੰ ਕਿੱਦਾਂ ਕਰਦੇ ਹਾਂ ਵੀ ਬਸ ਇਹਨਾਂ ਨੂੰ ਠੀਕ ਕਰ ਦਿਓ, ਠੀਕ ਹੈ, ਭਾਵੇਂ ਆਪਾਂ ਜਿੰਨਾ ਮਰਜ਼ੀ ਪੈਸਾ ਲਾਉਣਾ ਪੈ ਜਾਵੇ, ਆਪਾਂ ਕਿੱਥੋਂ ਮਰਜ਼ੀ ਪੈਸਾ ਲੈ ਕੇ ਆਈਏ, ਬਸ ਤੁਸੀਂ ਇਹਨਾਂ ਨੂੰ ਠੀਕ ਕਰ ਦਿਓ, ਜੋ ਮਰਜ਼ੀ ਕਰੋ, ਠੀਕ ਹੈ। ਇੱਦਾਂ ਕਰਦੇ ਨਾ ਤਰਲੇ, ਵੀ ਮਤਲਬ ਰੱਬ ਨੂੰ ਵੀ ਬਹੁਤ ਜ਼ਿਆਦਾ ਯਾਦ ਕਰਦੇ ਆ ਨਾ, ਤੇ ਜਿਹੜੇ ਡਾਕਟਰ ਨੇ ਉਹਨਾਂ ਨੂੰ ਵੀ ਬਸ ਇੱਕ ਰੱਬ ਦਾ ਰੂਪ ਹੀ ਸਮਝ ਲੈਂਦੇ ਆ ਆਪਾਂ, ਠੀਕ ਹੈ, ਇੱਦਾਂ। ਤਲੀ ਦੇਣੀ, ਆਸਰਾ ਦੇਣਾ ਕਿਸੇ ਨੂੰ, ਆਪਾਂ ਪਹਿਲਾਂ ਵੀ ਕੀਤਾ ਹੋਇਆ ਸ਼ਾਇਦ। ਤੜਿੰਗ ਹੋ ਜਾਣਾ, ਰੁੱਸ ਜਾਣਾ ਕਿਸੇ ਤੋਂ, ਠੀਕ ਹੈ। ਤਿੱਤਰ ਹੋ ਜਾਣਾ, ਨੱਸ ਜਾਣਾ। ਦੇਖੋ ਆਹ ਦੋਨਾਂ ਦਾ ਮੀਨਿੰਗ ਤਾਂ ਇੱਕ ਹੀ ਹੈਗਾ, ਦੇਖੋ ਨੱਸ ਜਾਣਾ ਤੇ ਨੱਸ ਜਾਣਾ, ਬਟ ਥੋੜਾ ਛੋਟਾ ਜਿਹਾ ਜਿਹੜਾ ਡਿਫਰੈਂਸ ਹੈਗਾ, ਤਿੱਤਰ ਹੋ ਜਾਣਾ ਚ ਨੱਸ ਜਾਣਾ ਸਿਰਫ ਚਲੇ ਜਾਣਾ ਉੱਥੋਂ, ਤੇ ਤੀਰ ਹੋ ਜਾਣਾ ਝਟਪਟ ਤੇ ਤੇਜ਼ੀ ਨਾਲ ਨੱਸ ਜਾਣਾ, ਵੀ ਇੱਕ ਤਾਂ ਹੈਗਾ ਹੌਲੀ ਹੌਲੀ ਖਿਸਕ ਜਾਣਾ, ਠੀਕ ਹੈ, ਤੇ ਇੱਕ ਹੋ ਗਿਆ ਇੱਕੋ ਦਮ, ਬਸ ਕੋਈ ਕੰਮ ਬੋਲਣ ਲੱਗਿਆ ਤੇ ਆਪਾਂ ਭੱਜ ਗਏ ਵੀ ਕਿੱਥੇ ਆਹ ਕੰਮ, ਬਸ ਬੋਲਣ ਵੀ ਨਹੀਂ ਦਿੱਤਾ ਬੰਦੇ ਨੂੰ, ਠੀਕ ਹੈ, ਇੱਦਾਂ ਦਾ। ਥਈਆਂ ਥਈਆਂ ਕਰਨਾ, ਆਪ ਸ਼ਾਇਦ ਮੁੰਡਿਆਂ ਨੇ ਸੁਣਿਆ ਜਾਂ ਨਹੀਂ, ਬਟ ਕੁੜੀਆਂ ਨੇ ਜ਼ਰੂਰ ਸੁਣਿਆ ਹੋਣਾ, ਠੀਕ ਹੈ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਨੇ, ਠੀਕ ਹੈ, ਲੇਡੀਜ਼ ਜਿਹੜੀ ਬਜ਼ੁਰਗ ਹੁੰਦੇ ਨੇ, ਉਹ ਸਾਨੂੰ ਜ਼ਰੂਰ ਕਹਿੰਦੇ ਹੁੰਦੇ ਨੇ, ਜਿੱਦਾਂ ਆਪਾਂ ਛੋਟੇ ਸੀ ਉਦੋਂ ਵੀ ਕਹਿੰਦੇ ਸੀ ਵੀ ਕੀ ਥਈਆਂ ਥਈਆਂ ਕਹੀ ਫਿਰਦੀ ਆ, ਘਰ ਘਰ ਜਾ ਕੇ ਕੰਮ ਕਰ ਲਾ ਕੁਛ, ਹੈ ਨਾ, ਇੱਦਾਂ ਬੋਲਦੇ ਸੀ ਨਾ। ਤੇ ਕੁੜੀਆਂ ਤਾਂ ਪੱਕਾ ਰਿਲੇਟ ਕਰ ਰਹੀ ਹੋਣੀ ਇਸ ਮੁਹਾਵਰੇ ਨਾਲ, ਠੀਕ ਹੈ। ਥਾਂ ਥਾਂ ਭਟਕਦੇ ਫਿਰਨਾ ਜਾਂ ਫਿਰ ਖੱਪ ਪਾਉਣਾ, ਠੀਕ ਹੈ, ਜਿੱਦਾਂ ਜ਼ਿਆਦਾ ਹੀ ਘਰਦਿਆਂ ਨੂੰ ਦੁਖੀ ਕਰ ਦੇਣਾ ਜਾਂ ਫਿਰ ਇੱਕ ਆਪਣੇ ਫਰੈਂਡਸ ਨੂੰ ਲੈ ਕੇ ਇੱਦਾਂ ਦਾ ਮਾਹੌਲ ਕ੍ਰੀਏਟ ਕਰ ਦੇਣਾ ਵੀ ਘਰ ਦੇ ਕੰਮ ਹੀ ਨਾ ਕਰ ਸਕਣ ਕੋਈ, ਹੈ ਨਾ, ਰੌਲਾ ਬਹੁਤ ਜ਼ਿਆਦਾ ਪਾ ਦੇਣਾ, ਚੀਖਾਂ ਮਾਰਨੀਆਂ ਜਿੱਦਾਂ ਉੱਦਾਂ, ਠੀਕ ਹੈ। ਥਰ ਥਰ ਕਰਨਾ, ਡਰ ਨਾਲ ਕੰਬਣਾ, ਆਹ ਤਾਂ ਬਹੁਤ ਸਿੰਪਲ ਹੈਗਾ। ਤੇ ਹੁਣ ਆਪਾਂ ਇੱਦਾਂ ਦੇ ਮੀਨਿੰਗਸ ਮਿਟਾ ਰਹੀ ਹਾਂ ਮੈਂ, ਤਾਂ ਤੁਸੀਂ ਇਹਨਾਂ ਨੂੰ ਵੀਡੀਓ ਨੂੰ ਜੇ ਰੋਕ ਕੇ, ਵੈਸੇ ਤਾਂ ਸਭ ਦੇ ਯਾਦ ਹੋ ਗਏ ਹੋਣੇ, ਬਹੁਤ ਸੌਖੇ ਨੇ, ਜਿਨ੍ਹਾਂ ਦੇ ਨਹੀਂ ਯਾਦ ਹੋਏ, ਜਿਹੜੇ ਬੱਚੇ ਥੋੜ੍ਹਾ ਜਿਹਾ ਹੋਰ ਇਹਨੂੰ ਦੇਖਣਾ ਚਾਹੁੰਦੇ ਨੇ, ਉਹ ਵੀਡੀਓ ਨੂੰ ਰੋਕ ਕੇ ਇਹਨਾਂ ਨੂੰ ਯਾਦ ਕਰੋ। ਮੈਂ ਇਹਨਾਂ ਦੇ ਮੀਨਿੰਗ ਮਿਟਾ ਕੇ ਫਿਰ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ ਬਿਨਾਂ ਦੇਖੇ, ਠੀਕ ਹੈ। ਚਲੋ ਜੀ, ਦੇਖੋ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਬਿਲਕੁਲ ਰੱਟਾ ਨਹੀਂ ਮਾਰਨਾ। ਜੇ ਆਪਣੇ ਪੰਜਾਹ ਪਰਸੈਂਟ ਵੀ ਯਾਦ ਹੋ ਗਿਆ ਨਾ ਮੀਨਿੰਗ, ਤਾਂ ਆਹੀ ਪੰਜਾਹ ਪਰਸੈਂਟ ਤੁਹਾਨੂੰ ਪੇਪਰ 'ਚ ਕੰਮ ਆ ਜਾਊਗਾ, ਠੀਕ ਹੈ। ਤੁਸੀਂ ਭੁੱਲ ਨਹੀਂ ਸਕਦੇ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਤੇ ਫਿਰ ਆਪਾਂ ਕਿੱਦਾਂ ਭੁੱਲ ਜਾਂਗੇ, ਠੀਕ ਹੈ। ਬਸ ਆਹ ਵੀ ਕੁਛ ਕੁਛ ਵਰਡ ਆ ਜਿਹੜੇ ਉਹ ਸਾਡਾ ਜਿਹੜਾ ਦਿਮਾਗ ਉਹ ਕੈਚ ਕਰ ਲੂਗਾ। ਜੇ ਤੁਸੀਂ ਮੇਰੇ ਵਰਡ ਜਿਹੜੇ ਮੈਂ ਬੋਲਦੀ ਪਈ ਹਾਂ, ਜੇ ਤੁਸੀਂ ਧਿਆਨ ਨਾਲ ਸੁਣਦੇ ਪਏ ਹੋ ਨਾ, ਤੁਹਾਡਾ ਦਿਮਾਗ ਐਕਟਿਵ ਹੈ ਇਸ ਟਾਈਮ, ਤਾਂ ਤੁਸੀਂ ਭੁੱਲ ਨਹੀਂ ਸਕਦੇ, ਠੀਕ ਹੈ। ਇੰਨਾ ਮੈਥ ਥੋੜ੍ਹੀ ਆ ਯਾਰ, ਇੰਗਲਿਸ਼ ਥੋੜ੍ਹੀ ਜਿਹੜੀ ਆਪਾਂ ਯਾਦ ਕਰਨੀ ਆ। ਚਲੋ, ਤਿੱਤਰ ਹੋ ਜਾਣਾ, ਫਸਟ ਤਿੱਤਰ ਹੋ ਜਾਣਾ, ਨੱਸ ਜਾਣਾ, ਭੱਜ ਜਾਣਾ ਉੱਥੋਂ, ਠੀਕ ਹੈ। ਤਰਲੇ ਲੈਣੇ, ਵੀ ਆਪਣੀ ਕੋਈ ਗਰਜ਼ ਪੂਰੀ ਕਰਨ ਲਈ ਮਤਲਬ ਬੜੇ ਤਰਲੇ ਕਰਨੇ, ਠੀਕ ਹੈ, ਬੜੇ ਹੱਥ ਪੈਰ ਮਾਰਨੇ। ਤੱਤੀ ਵਾ ਨਾ ਲੱਗਣ ਦੇਣੀ, ਠੀਕ ਹੈ, ਕਿਸੇ ਹੋਰ ਨੂੰ ਪ੍ਰੋਟੈਕਟ ਕਰਨਾ, ਠੀਕ ਹੈ, ਕਿਸੇ ਨੂੰ ਮਤਲਬ ਤੱਤੀ ਕੋਈ ਵੀ ਮਤਲਬ ਪਰ, ਕੋਈ ਉਹਨਾਂ ਤੇ ਪਰੇਸ਼ਾਨੀ ਨਾ ਆਉਣ ਦੇਣੀ, ਠੀਕ ਹੈ, ਇੱਦਾਂ ਲਾ ਲਓ। ਥਈਆਂ ਥਈਆਂ ਕਰਨਾ, ਥਾਂ ਥਾਂ ਤੇ ਭਟਕਦਾ ਫਿਰਨਾ ਜਾਂ ਫਿਰ ਖੱਪ ਪਾਉਣੀ। ਤਲੀ ਦੇਣੀ, ਆਸਰਾ ਦੇਣਾ। ਥਰ ਥਰ ਕਰਨਾ, ਥਰ ਥਰ ਕਰਨਾ, ਡਰ ਨਾਲ ਕੰਬਣਾ, ਠੀਕ ਹੈ। ਤੱਤੀ ਵਾ ਨਾ ਲੱਗਣੀ, ਰੱਬ ਨਹੀਂ, ਮਤਲਬ ਕੋਈ ਪਰ ਕੋਈ ਜਿਹੜੀ ਪਰੇਸ਼ਾਨੀ ਆ ਉਹ ਆਉਣੀ ਹੀ ਨਾ, ਆਹ ਤਾਂ ਲੱਗਣ ਨਹੀਂ ਦਿੱਤੀ ਆਪਾਂ ਕਿਸੇ ਨੂੰ, ਮਤਲਬ ਜਿਹੜੇ ਸਾਡੇ ਬਜ਼ੁਰਗ ਨੇ ਆਪਾਂ ਉਹਨਾਂ ਤੇ ਕੋਈ ਦਿੱਕਤ ਆਉਣ ਨਹੀਂ ਦਿੱਤੀ, ਠੀਕ ਹੈ। ਇੱਕ ਹੈਗਾ ਵੀ ਉਹਨਾਂ ਨੂੰ ਕੋਈ ਪਰਵਾਹ ਹੈ, ਮਤਲਬ ਕੋਈ ਦਿੱਕਤ ਹੈਗੀ ਨਹੀਂ ਉਹਨਾਂ ਨੂੰ, ਠੀਕ ਹੈ। ਤੀਰ ਹੋ ਜਾਣਾ, ਝਟਪਟ ਨੱਸ ਜਾਣਾ, ਬਹੁਤ ਛੇਤੀ ਭੱਜ ਜਾਣਾ ਇੱਦਾਂ। ਤਡਿੰਗ ਹੋ ਜਾਣਾ, ਰੁੱਸ ਜਾਣਾ। ਤੇ ਆਹ ਆਪਣੇ ਨਾਈਨ ਹੋ ਚੁੱਕੇ ਨੇ, ਤੇ ਹੁਣ ਆਪਣੇ ਨੈਕਸਟ ਕਰਦੇ ਹਾਂ।
ਚਲੋ ਜੀ, ਹੁਣ ਆਪਣੇ ਜਿਹੜੇ ਰਹਿ ਗਏ ਸੀ ਉਹ ਕਰ ਲੈਂਦੇ ਆ, ਠੀਕ ਹੈ। ਦਸਵਾਂ ਜੀ ਸਾਡਾ ਥੁੱਕ ਕੇ ਚੱਟਣਾ, ਬਹੁਤ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈ, ਹਨਾ, ਅੱਜ ਦੀ ਲਾਈਫ 'ਚ ਆਪਾਂ ਤਾਂ ਬਹੁਤ ਕਰਦੇ ਹਾਂ, ਤੁਹਾਡਾ ਨਹੀਂ ਪਤਾ ਮੈਨੂੰ ਤੁਸੀਂ ਕਰਦੇ ਹੋ ਜਾਂ ਨਹੀਂ। ਦਾਨ ਦੇ ਕੇ ਵਾਪਸ ਮੰਗਣਾ, ਜਾਂ ਫਿਰ ਆਪਾਂ ਇਸ ਗੱਲ ਨਾਲ ਵੀ ਰਿਲੇਟ ਕਰ ਲੈਂਦੇ ਹਾਂ ਵੀ ਜਿੱਦਾਂ ਆਪਾਂ ਕੁਝ ਕਹਿ ਤਾ, ਆਪਾਂ ਕਿਸੇ ਨੂੰ ਕਿਹਾ ਵੀ ਮੈਂ ਨਹੀਂ ਇਸ ਕੁੜੀ ਨਾਲ ਹੁਣ ਬੋਲਣਾ, ਠੀਕ ਹੈ, ਇਹਨੇ ਮੈਨੂੰ ਇੱਦਾਂ ਇੱਦਾਂ ਬਹੁਤ ਇਨਸਲਟ ਕਰਤੀ ਮੇਰੀ, ਤੇ ਆਪਾਂ ਫਿਰ ਜਦੋਂ ਉਸ ਤੋਂ ਕੁਝ ਕੰਮ ਪਿਆ, ਮੰਨ ਲਓ ਉਹ ਮੇਰੇ ਤੋਂ ਇੰਟੈਲੀਜੈਂਟ ਹੈ, ਠੀਕ ਹੈ, ਤੇ ਮੇਰਾ ਐਗਜ਼ਾਮ ਸੀ ਤੇ ਉਹਦਾ ਰੋਲ ਨੰਬਰ ਮੇਰੇ ਅੱਗੇ ਹੀ ਪੈ ਗਿਆ, ਤੇ ਮੈਂ ਫਿਰ ਜਦੋਂ ਐਗਜ਼ਾਮ ਨੇੜੇ ਆਇਆ ਮੈਂ ਫਿਰ ਉਹਦੇ ਨਾਲ ਬੋਲਣ ਲੱਗੀ, ਠੀਕ ਹੈ। ਮਤਲਬ ਅੱਜ ਕੱਲ੍ਹ ਆਹੀ ਮਾਹੌਲ ਚੱਲਦਾ ਪਿਆ। ਮੰਨ ਲਓ ਜੇ ਕੋਈ ਕੁੜੀ ਜ਼ਿਆਦਾ ਅਮੀਰ ਹੈਗੀ ਆ ਤੇ ਉਹ ਮੇਰੇ ਫਰੈਂਡ ਸਰਕਲ 'ਚ ਸੀ, ਤੇ ਹੁਣ ਮੰਨ ਲਓ ਉਹ ਮੈਨੂੰ ਘਰ ਤੱਕ ਡਰੋਪ ਕਰ ਦੂਗੀ ਤੇ ਮੈਂ ਉਹਦੇ ਫਰੈਂਡ ਸਰਕਲ 'ਚ ਆ ਜਾਵੇ, ਉਹ ਮੈਨੂੰ ਘੁਮਾ ਦੂਗੀ, ਇੱਦਾਂ ਕਰ ਦੂਗੀ, ਹੈ ਨਾ। ਇੱਦਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਟਰੈਂਡ ਹੁੰਦਾ ਪਿਆ, ਮੈਂ ਕਾਲਜ 'ਚ ਬਹੁਤ ਦੇਖਿਆ ਆ, ਠੀਕ ਹੈ। ਤਾਂ ਮਤਲਬ ਥੁੱਕ ਕੇ ਚੱਟਣਾ ਆਪਾਂ ਇਹਨੂੰ ਕਹਿੰਦੇ ਆ ਵੀ ਆਪਣੀ ਗੱਲ ਨੂੰ ਕਹਿ ਕੇ ਤੇ ਫਿਰ ਮੁੱਕਰ ਜਾਣਾ, ਠੀਕ ਹੈ। ਇੱਦਾਂ ਤੁਸੀਂ ਕਿਹਨੂੰ ਕਹਿੰਦੇ ਹੋ, ਤੁਸੀਂ ਕਮੈਂਟ ਕਰਕੇ ਦੱਸੋਗੇ। ਇਹਨੂੰ ਵੀ ਕਹਿੰਦੇ ਆ, ਬਟ ਦਾਨ ਦੇ ਕੇ ਵਾਪਸ ਮੰਗਣਾ, ਜਿੱਦਾਂ ਆਪਾਂ ਕਿਸੇ ਨੂੰ ਕੋਈ ਚੀਜ਼ ਦਾਨ ਕਰਤੀ, ਕੋਈ ਮੰਨ ਲਓ ਗਰੀਬ ਸੀ ਤੇ ਆਪਾਂ ਉਹਨਾਂ ਨੂੰ ਕੋਈ ਚੀਜ਼ ਵਰਤਣ ਲਈ ਦਿੱਤੀ ਵੀ ਤੂੰ ਹੀ ਰੱਖ ਲਾ, ਤੇ ਫਿਰ ਕੁਛ ਟਾਈਮ ਬਾਅਦ ਵੀ ਨਹੀਂ ਤੂੰ ਤਾਂ ਸਾਡੀ ਵਾਪਸ ਕਰ, ਸਾਨੂੰ ਤਾਂ ਲੋੜ ਪੈ ਗਈ, ਇੱਦਾਂ ਇੱਦਾਂ ਵੀ ਬੋਲ ਦਿੰਦੇ ਆ। ਥੁੱਕ ਲੱਗਣਾ, ਧੋਖਾ ਖਾ ਕੇ ਨੁਕਸਾਨ ਉਠਾਉਣਾ, ਠੀਕ ਹੈ। ਦਾੜੀ ਬਿਗਾਨੇ ਹੱਥ ਦੇਣੀ, ਆਪਣੀ ਇੱਜ਼ਤ ਪਰਾਈ ਵਸ ਕਰਨੀ। ਦਾਲ ਗਲਣੀ ਮਤਲਬ ਪੂਰਾ ਹੋਣਾ। ਤੇ ਦੰਦ ਕੱਢਣੇ ਹੱਸਣਾ, ਜਿੱਦਾਂ ਦੇਖੋ ਆਹ ਆਹ ਮੁਹਾਵਰਾ ਵੀ ਮੈਂ ਬਹੁਤ ਜ਼ਿਆਦਾ ਸੁਣਿਆ ਹੋਇਆ, ਦੰਦ ਕੱਢਣੇ ਵੀ ਕੁੜੀ ਬਾਹਰ ਜ਼ਿਆਦਾ ਦੰਦ ਨਹੀਂ ਕੱਢਿਆ ਕਰਦੇ, ਠੀਕ ਹੈ, ਇੱਦਾਂ। ਤੇ ਆਹ ਗੱਲ ਨਾ ਬਹੁਤ ਠੀਕ ਵੀ ਹੈਗੀ ਖਾਸ ਕਰ ਕੁੜੀਆਂ ਲਈ, ਠੀਕ ਹੈ। ਜਦੋਂ ਤੁਸੀਂ ਹੱਸਦੇ ਹੋ ਨਾ, ਬੇਸ਼ੱਕ ਤੁਸੀਂ ਕਿਸੇ ਹੋਰ ਗੱਲ ਤੋਂ ਹੱਸਦੀ ਪਈ ਹੋ, ਠੀਕ ਹੈ, ਮੰਨ ਲਓ ਤੁਸੀਂ ਫਰੈਂਡ ਸਰਕਲ 'ਤੇ ਜਾ ਰਹੀ ਹੋ ਤੇ ਤੁਸੀਂ ਉੱਦਾਂ ਨੋਰਮਲੀ ਕੋਈ ਗੱਲ ਚੱਲਦੀ ਪਈ ਹੈ ਤੇ ਤੁਸੀਂ ਹੱਸਦੇ ਪਏ ਹੋ ਤੇ ਤੁਹਾਡੀ ਹੱਸਦੇ ਹੱਸਦੇ ਨਜ਼ਰ ਕਿਤੇ ਹੋਰ ਪੈ ਗਈ, ਠੀਕ ਹੈ, ਤਾਂ ਉਹਨਾਂ ਨੇ ਪਤਾ ਕੀ ਸਮਝਣਾ ਵੀ ਲੈ ਕੁੜੀ ਪੂਰੇ ਰਸਤੇ 'ਚ ਹੱਸਦੀ ਜਾਂਦੀ ਆ, ਆਹ ਕੁੜੀ ਕਿੰਨੀ ਹੱਸਦੀ ਹੈ, ਠੀਕ ਹੈ। ਮਤਲਬ ਤੁਹਾਡੇ ਬਿਹੇਵ, ਮਤਲਬ ਜਿਹੜੇ ਤੁਹਾਡਾ ਬੋਡੀ ਦਾ ਜਿਹੜਾ ਤੁਸੀਂ ਰਿਐਕਟ ਕਰਦੇ ਪਏ ਹੋ ਨਾ, ਜਿਹੜਾ ਰਿਐਕਸ਼ਨ ਆ ਤੁਹਾਡਾ, ਉਹਦੇ ਨਾਲ ਹੀ ਤੁਹਾਡਾ ਜਿਹੜਾ ਕਰੈਕਟਰ ਉਹਦਾ ਸਰਟੀਫਿਕੇਟ ਅੱਜ ਕੱਲ੍ਹ ਦੁਨੀਆ ਦੇ ਦਿੰਦੀ ਆ, ਠੀਕ ਹੈ। ਤਾਂ ਘੱਟ ਹੀ ਹੱਸੋ। ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਤੁਸੀਂ ਬਾਹਰ ਕਿਤੇ ਜਾਂਦੇ ਹੋ ਨਾ, ਤਾਂ ਦੂਜੇ ਬੰਦੇ ਨੂੰ ਇੱਦਾਂ ਨਹੀਂ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਕਿਹੜੇ ਨੇਚਰ ਤੋਂ ਹੈਗੇ ਹੋ, ਠੀਕ ਹੈ। ਉਹਨਾਂ ਨੂੰ ਇੱਦਾਂ ਲੱਗਣਾ ਚਾਹੀਦਾ ਵੀ ਮਤਲਬ ਸਮਝਣ 'ਚ ਉਹਨੂੰ ਥੋੜ੍ਹੀ ਜਿਹੀ ਦਿੱਕਤ ਹੋਵੇ ਵੀ ਬੰਦਾ ਹੈਗਾ ਕਿਹੜੇ ਨੇਚਰ ਦਾ। ਤੁਸੀਂ ਦੇਖਣ 'ਚ ਇੰਨੇ ਡੱਫਰ ਲੱਗਣੇ ਚਾਹੀਦੇ ਹੋ ਵੀ ਤੁਹਾਡੇ ਤੋਂ ਡੱਫਰ ਦੁਨੀਆ 'ਚ ਨਹੀਂ ਹੈਗਾ ਕੋਈ, ਤੇ ਜਦੋਂ ਉਹ ਤੁਹਾਡੇ ਨਾਲ ਗੱਲ ਕਰੇ ਤੁਹਾਨੂੰ ਪਤਾ ਲੱਗਣਾ ਚਾਹੀਦਾ ਵੀ ਨਹੀਂ ਯਾਰ ਡੱਫਰ ਤਾਂ ਨਹੀਂ ਹੈਗੀ, ਠੀਕ ਹੈ। ਇੱਦਾਂ ਦਾ ਉਹ ਕਰਨਾ ਚਾਹੀਦਾ ਆ, ਬਟ ਅੱਗੇ ਤੁਹਾਡੀ ਮਰਜ਼ੀ ਹੈ, ਹਨਾ, ਸਭ ਦੇ ਆਪਣੇ ਆਪਣੇ ਪਰਸਨਲ ਹੈਗੇ ਆ ਓਪੀਨੀਅਨ। ਦੰਦ ਖੱਟੇ ਹੋਣੇ, ਦਿਲ ਢਹਿ ਜਾਣਾ, ਠੀਕ ਹੈ। ਮਤਲਬ ਮੰਨ ਲਓ ਆਪਾਂ ਜਿੱਦਾਂ ਆਪਣੇ ਤਾਈ ਚਾਚਿਆਂ ਦਾ ਆਪਾਂ ਬਹੁਤ ਜ਼ਿਆਦਾ ਕੀਤਾ, ਠੀਕ ਹੈ, ਤਾਈ ਚਾਚੇ ਦੇ ਜਿਹਦੇ ਭੈਣ ਭਰਾ ਹੈਗੇ ਸਾਡੇ, ਉਹਨਾਂ ਦਾ ਆਪਾਂ ਬਹੁਤ ਕੀਤਾ, ਬਟ ਇੱਕ ਟਾਈਮ 'ਤੇ ਆ ਕੇ ਮਤਲਬ ਛੋਟੀ ਜਿਹੀ ਗੱਲ ਲਈ ਹੀ ਕੁਛ ਜੇ ਥੋੜ੍ਹੀ ਜਿਹੀ ਵੀ ਅਣਬਣ ਹੋ ਗਈ ਤੇ ਫਿਰ ਮਤਲਬ ਦਿਲ ਜਿਹਾ ਨਹੀਂ ਲੱਗਦਾ ਵੀ ਯਾਰ ਨਹੀਂ ਯਾਰ ਇਹਨੇ ਤਾਂ ਇੰਨੀ ਜਿਹੀ ਗੱਲ ਪਿੱਛੇ ਮੇਰਾ ਇੰਨਾ ਕਲੇਸ਼ ਕਰਤਾ ਸੀ ਤੇ ਹੁਣ ਨਹੀਂ ਮੈਨੂੰ ਇੰਨਾ ਜ਼ਿਆਦਾ ਯਕੀਨ ਹੈਗਾ, ਇੱਦਾਂ ਕਰਦੇ ਆ, ਦਿਲ ਢਹਿ ਜਾਣਾ, ਠੀਕ ਹੈ। ਆਹ ਹੋ ਗਈ ਜੀ ਸਾਡੇ ਫਿਫਟੀਨ ਤੇ I hope ਤੁਹਾਨੂੰ ਸਾਰੇ ਸਮਝ ਚ ਆ ਗਏ ਹੋਣੇ। ਤੇ ਹੁਣ ਮੈਂ ਇਹਨਾਂ ਦਾ ਟੈਸਟ ਲਵਾਂਗੀ, ਤੁਸੀਂ ਵੀਡੀਓ ਨੂੰ ਰੋਕ ਕੇ ਜੇ ਪੜ੍ਹਨਾ ਚਾਹੁੰਦੇ ਹੋ ਇੱਕ ਵਾਰ ਪੜ੍ਹ ਸਕਦੇ ਹੋ।
ਚਲੋ ਜੀ, ਹੁਣ ਆਪਾਂ ਪੁੱਛਦੇ ਹਾਂ ਤੁਹਾਡੇ ਤੋਂ ਕੁਐਸਚਨ, ਦੇਖਦੇ ਹਾਂ ਤੁਹਾਡੇ ਕਿੰਨੇ ਸਮਝ ਚ ਆਏ ਆ। ਦਾਲ ਗਲਣੀ ਮਤਲਬ ਪੂਰਾ ਹੋਣਾ, ਠੀਕ ਹੈ। ਦੰਦ ਖੱਟੇ ਹੋਣੇ, ਦਿਲ ਢਹਿ ਜਾਣਾ ਵੀ ਕਿੱਥੇ ਹੋ, ਠੀਕ ਹੈ। ਥੁੱਕ ਲੱਗਣਾ, ਬਹੁਤ ਧੋਖਾ ਖਾ ਕੇ ਫਿਰ ਬਹੁਤ ਨੁਕਸਾਨ ਹੋਣਾ, ਪਹਿਲਾਂ ਧੋਖਾ ਖਾਇਆ ਫਿਰ ਹੋਇਆ ਨੁਕਸਾਨ, ਠੀਕ ਹੈ, ਬਹੁਤ ਜ਼ਿਆਦਾ। ਦੰਦ ਕੱਢਣੇ, ਕੁੜੀਆਂ ਰਿਲੇਟ ਕਰਦੀਆਂ ਨੇ, ਹੱਸਣਾ। ਦਾੜੀ ਬਿਗਾਨੇ ਹੱਥ ਦੇਣੀ, ਆਪਣੀ ਇੱਜ਼ਤ ਪਰਾਏ ਹੱਥ ਦੇਣੀ। ਥੁੱਕ ਕੇ ਚੱਟਣਾ, ਜ਼ਬਾਨ ਨੂੰ ਮੁੱਕਰ ਜਾਣਾ, ਤੇ ਦੂਜਾ ਕੀ ਸੀ, ਦਾਨ ਦੇ ਕੇ ਵਾਪਸ ਮੰਗਣਾ। ਤੇ ਆਹ ਆਪਣੇ ਪੰਦਰਾਂ ਨੇ ਜਿਹੜੇ ਉਹ ਕੰਪਲੀਟ ਹੋ ਚੁੱਕੇ ਨੇ। ਤੇ ਅੱਜ ਸਾਰਿਆਂ ਨੂੰ ਜੀ ਆਪਣੀ ਮੰਮੀਆਂ ਨੂੰ ਕੀ ਕਹਿਣਾ ਹੈ, ਮਦਰਸ ਡੇ ਕਹਿਣਾ ਹੈ। ਦੇਖੋ ਆ ਬੇਸ਼ੱਕ ਬਾਹਰਲੇ ਦੇਸ਼ ਦਾ ਕੋਈ ਵੀ ਭਾਵੇਂ ਕਿੰਨੇ ਵੀ ਚਲਾਇਆ, ਠੀਕ ਹੈ, ਬਟ ਜੇ ਆਪਣਾ ਬਰਥਡੇ ਆਪਾਂ ਮਨਾਉਂਦੇ ਹਾਂ, ਠੀਕ ਹੈ, ਸਾਲ 'ਚ ਆਪਣਾ ਇੱਕ ਦਿਨ ਹੁੰਦਾ ਆ ਆਪਣਾ ਖਾਸ, ਠੀਕ ਹੈ, ਜਿਸ ਤੇ ਆਪਾਂ ਸਾਰੀ ਫੈਮਿਲੀ, ਸਾਡੇ ਫਰੈਂਡਸ ਸਾਨੂੰ ਬਹੁਤ ਜ਼ਿਆਦਾ ਕੀ ਕਰਦੇ ਆ, ਮਤਲਬ ਇੱਕ ਸਪੈਸ਼ਲ ਜਿਹਾ ਫੀਲ ਹੁੰਦਾ ਹੈ, ਠੀਕ ਹੈ। ਤੇ ਸਾਨੂੰ ਆਪਣੇ ਪੇਰੈਂਟਸ ਦੇ ਬਰਥਡੇ ਹੀ ਨਹੀਂ ਪਤਾ, ਠੀਕ ਹੈ, ਕਿਉਂਕਿ ਉਹਨਾਂ ਨੂੰ ਮਤਲਬ ਉਸ ਟਾਈਮ 'ਤੇ ਨਹੀਂ ਸੀ ਇੰਨਾ ਰਿਵਾਜ਼ ਬਰਥਡੇ ਯਾਦ ਰੱਖਣ ਦਾ, ਹੈ ਨਾ। ਤੇ ਜਦ ਸਾਨੂੰ ਯਾਰ ਉਹਨਾਂ ਦਾ ਬਰਥਡੇ ਨਹੀਂ ਪਤਾ ਤਾਂ ਆਪਾਂ ਇੱਕ ਦਿਨ ਤਾਂ ਉਹਨਾਂ ਨੂੰ ਦੇ ਸਕਦੇ ਹਾਂ ਸਪੈਸ਼ਲ ਫੀਲ ਕਰਾਉਣ ਲਈ, ਠੀਕ ਹੈ। ਆਹ ਕੋਈ ਡਰਾਮਾ ਨਹੀਂ ਹੁੰਦਾ, ਜੇ ਜੇ ਲੋਕਾਂ ਨੂੰ ਡਰਾਮਾ ਲੱਗਦਾ ਤਾਂ ਲੱਗੀ ਜਾਵੇ, ਸਾਡੇ ਪੇਰੈਂਟਸ ਖੁਸ਼ ਹੋਣੇ ਚਾਹੀਦੇ ਨੇ। ਜਿਹੜੇ ਉਹਨਾਂ ਦੇ ਉਹ ਸਮਾਈਲ ਆ ਨਾ, ਠੀਕ ਹੈ, ਉਹ ਬਹੁਤ ਬਹੁਤ ਜ਼ਿਆਦਾ ਵੈਲਿਊ ਹੈ ਉਹਦੀ, ਠੀਕ ਹੈ। ਉਹਨੂੰ ਆਪਾਂ ਪੈਸੇ ਦੇ ਕੇ ਨਹੀਂ ਖਰੀਦ ਸਕਦੇ, ਜਿਹੜੀ ਸਮੈਲ ਨੂੰ ਆਪਾਂ ਇੱਕ ਛੋਟੇ ਜਿਹੇ ਆਪਣੇ ਐਫਰਟਸ ਨਾਲ ਕਰ ਸਕਦੇ ਹਾਂ ਖੁਸ਼ ਉਹਨਾਂ ਨੂੰ। ਤੇ ਮੇਰਾ ਮੰਨਣਾ ਦੂਜਾ ਇਹ ਆ ਵੀ ਜ਼ਰੂਰੀ ਨਹੀਂ ਵੀ ਪੈਸੇ ਨਾਲ ਹੀ ਗਿਫਟ ਦੇਵੋਗੇ ਤਾਂ ਹੀ ਮੰਮੀ ਪਾਪਾ ਖੁਸ਼ ਹੋਊਗੇ, ਠੀਕ ਹੈ। ਜੇ ਤੁਸੀਂ ਆਪਣੇ ਹੱਥ ਨਾਲ ਕੁਝ ਵੀ ਕ੍ਰੀਏਟਿਵ ਕਰਕੇ, ਮੁੰਡਿਆਂ ਦਾ ਤਾਂ ਨਹੀਂ ਮੈਨੂੰ ਪਤਾ, ਬਟ ਜੇ ਕੁੜੀਆਂ ਕੁਝ ਵੀ ਕ੍ਰੀਏਟਿਵ ਕਰ ਸਕੇ ਤੇ ਆਪਣੇ, ਦੇਖੋ ਕੁੜੀਆਂ ਤਾਂ ਜਿਹੜੀਆਂ ਹੁੰਦੇ ਨੇ ਉਹ ਜਿਹੜੇ ਆਪਣੇ ਇਮੋਸ਼ਨਸ ਨੇ ਉਹ ਬਹੁਤ ਜ਼ਿਆਦਾ ਦਿਖਾ ਦਿੰਦੀਆਂ ਨੇ ਮੰਮੀ ਨੂੰ ਵੀ, ਪਾਪਾ ਨੂੰ ਵੀ, ਹੈ ਨਾ। ਤੇ ਤੁਸੀਂ ਇਹ ਤੁਹਾਡਾ ਇੱਕ ਬੈਨੀਫਿਟ ਹੈਗਾ, ਤੁਸੀਂ ਬਹੁਤ ਜ਼ਿਆਦਾ, ਯਾਰ ਨਹੀਂ ਪਤਾ ਵੀ ਕਦੋਂ ਕੀ ਹੋ ਜਾਏਗਾ, ਠੀਕ ਹੈ, ਸਾਡੇ ਨਾਲ ਜਾਂ ਉਹਨਾਂ ਨਾਲ, ਸਾਨੂੰ ਨਹੀਂ ਪਤਾ। ਤਾਂ ਜਿਹੜਾ ਮੂਮੈਂਟ ਤੁਹਾਡੇ ਕੋਲ ਹੈਗਾ ਨਾ ਜੀਣ ਲਈ, ਉਹਨੂੰ ਖੁੱਲ੍ਹ ਕੇ ਜੀਓ। ਦੁਨੀਆ ਕੁਝ ਵੀ ਬੋਲੀ ਜਾਵੇ, ਠੀਕ ਹੈ, ਉਹ ਉਸ ਤੋਂ ਸਾਨੂੰ ਕੋਈ ਨਹੀਂ ਫਰਕ ਪੈਂਦਾ, ਸਾਨੂੰ ਸਾਡੇ ਫੈਮਿਲੀ ਨਾਲ ਫਰਕ ਪੈਂਦਾ ਜਦ ਉਹ ਤੁਹਾਨੂੰ ਪਿਆਰ ਕਰਦੇ ਪਏ ਨੇ, ਠੀਕ ਹੈ। ਜਦੋਂ ਤੁਹਾਨੂੰ ਪਿਆਰ ਕਰਦੇ ਤਾਂ ਉਹ ਦੁਨੀਆ ਨੂੰ ਨਹੀਂ ਦੇਖਦੇ ਸਾਡੇ ਪੇਰੈਂਟਸ, ਠੀਕ ਹੈ, ਵੀ ਦੁਨੀਆ ਕੀ ਕਹੂਗੀ, ਆਹ ਆਪਣੇ ਮੁੰਡੇ ਨੂੰ ਇੰਨਾ ਪਿਆਰ ਕਰਦੇ ਆ, ਕੁੜੀ ਨੂੰ ਇੰਨਾ ਕਰਦੇ, ਇੰਨਾ ਕੁੜੀ ਨੂੰ ਸਿਰ ਤੇ ਚੜਾਇਆ ਹੋਇਆ, ਠੀਕ ਹੈ। ਤੁਸੀਂ ਕਿਉਂ ਫਿਕਰ ਕਰਦੇ ਹੋ ਫਿਰ? ਜੇ ਤੁਸੀਂ ਆਪਣੀ ਮੰਮੀ ਲਈ ਇੱਕ ਗਿਫਟ ਵੀ ਲੈ ਕੇ ਤੇ ਪੋਸਟ ਵੀ ਕਰਦੇ ਹੋ, ਤਾਂ ਤੁਸੀਂ ਕਿਉਂ ਫਿਕਰ ਕਰਦੇ ਹੋ? ਬਸ ਗੱਲ ਇਹ ਆ ਵੀ ਸਿਰਫ ਪੋਸਟ ਲਈ ਨਾ ਕਰਿਓ, ਉਹਨਾਂ ਦੀ ਖੁਸ਼ੀ ਲਈ ਜ਼ਰੂਰ ਕਰਿਓ, ਠੀਕ ਹੈ। ਤੇ ਜੇ ਗੱਲ ਵਧੀਆ ਲੱਗੀ ਤਾਂ ਜ਼ਰੂਰ ਵੀਡੀਓ ਨੂੰ ਵੀ ਲਾਈਕ ਕਰੋ, ਤੇ ਯਾਰ ਜੋ ਮੈਂ ਕਿਹਾ ਉਹ ਜ਼ਰੂਰ ਕਰਿਓ। ਮੈਨੂੰ ਬਹੁਤ ਖੁਸ਼ੀ ਮਿਲੂਗੀ ਜੇ ਤੁਸੀਂ ਆਪਣੇ ਮੰਮੀਆਂ ਨੂੰ, ਆਪਣੇ ਡੈਡੀ ਨੂੰ ਕੁਝ ਵੀ ਗਿਫਟ ਕਰੋਗੇ, ਇੱਕ ਛੋਟਾ ਜਿਹਾ ਤੇ ਸਪੈਸ਼ਲ ਫੀਲ ਕਰਾਉਂਗੇ ਉਹਨਾਂ ਨੂੰ ਅੱਜ ਦੇ ਦਿਨ, ਠੀਕ ਹੈ। I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਫੀਲ ਕਰਾਇਆ ਹੋਣਾ ਆਪਣੀ ਮੰਮੀ ਨੂੰ, ਬਹੁਤ ਹੈਪੀ ਹੋਣੇ ਅੱਜ। ਤੇ ਦੁਨੀਆ ਦੀ ਨਹੀਂ ਸੁਣੀ ਦੀ ਹੁੰਦੀ, ਠੀਕ ਹੈ, ਜੋ ਤੁਹਾਨੂੰ ਵਧੀਆ ਲੱਗੇ ਉਹ ਕਰੋ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਤੇ ਜਿਹੜੇ ਬੱਚਿਆਂ ਨੂੰ ਲੋੜ ਹੈਗੀ ਆ ਉਹਨਾਂ ਨੂੰ ਸ਼ੇਅਰ ਕਰ ਦਿਓ ਸਾਡੀ ਵੀਡੀਓ।